ਖੜਕੀ ਖੜਕੀ ਖੜਕੀ, ਨਿਹੰਗ ਤੇ ਸਕਾਰਪੀਓ ਸਵਾਰ ਮੁੰਡਿਆਂ 'ਚ ਖੜਕੀ।
ਉਹ ਕਿੰਮਤ ਚੰਗੀ ਆ ਤੇ ਲਾ ਕੇ ਮੁਲਾਜ਼ਮਾਂ ਕੋਲ ਆ। ਤੈਨੂੰ ਅੰਦਰ ਵਾੜ ਦਾਂਗੇ ਇੱਥੇ ਸੜਕ ਦੇ ਵਿੱਚ ਮੀਂਹ ਕਰਕੇ।
ਇਹ ਤਸਵੀਰਾਂ ਨੇ ਬਟਾਲਾ ਦੀਆਂ, ਜਿੱਥੇ ਕਿ ਕੁਝ ਨੌਜਵਾਨ ਸਕਾਰਪੀਓ ਗੱਡੀ 'ਚ ਆਪਸ 'ਚ ਭਿੜ ਰਹੇ ਸਨ। ਇਸ ਦੌਰਾਨ ਦੋ ਨੌਜਵਾਨਾਂ ਨੇ ਇੱਕ ਦੀ ਪੱਗ ਉਛਾਲ ਦਿੱਤੀ। ਬਸ ਫਿਰ ਕਿਸੇ ਮੌਕੇ ਤੋਂ ਲੰਘ ਰਹੇ ਨਿਹੰਗ ਸਿੰਘਾਂ ਨੂੰ ਗੁੱਸਾ ਆ ਗਿਆ ਤੇ ਮੌਕੇ ਤੇ ਫਿਰ ਕੀ ਕੁਝ ਹੋਇਆ, ਉਹ ਤੁਹਾਨੂੰ ਦਿਖਾਉਂਦੇ ਹਾਂ। DainikMail Punjabi TV ਦੇ ਲਵਪ੍ਰੀਤ ਖੁਸ਼ੀ ਦੀ ਰਿਪੋਰਟ।
ਸਾਲਾ ਨਾ ਹੋਏ ਤੇ ਤੇਰੀ ਭੈਣ ਦੀ ਫੁੱਦੀ ਤੇਰੀ ਦੀ ਲਾਹਣ ਪੱਗ ਭੈਣ ਦਾ ਯਾਰ ਨਾ ਹੋਏ ਤੇ।
ਉਹ ਮੇਰੇ ਨਾਲ ਹੀ ਆਇਆ ਈ। ਉਹਦੇ ਤਾਂ ਪਹਿਲਾਂ ਗੱਲ ਹੁਣ ਪੱਗ ਸਾਲਾ ਲਾ ਕੇ ਠਾਹ ਮਾਰੀ ਇਹਨੇ।
ਓਏ ਆਹੋ ਗੱਡੀ ਤੇ ਹੀ ਏ ਸਾਰੇ ਗੱਡੀ।
ਉਹ ਲਾਈ ਭੈਣ ਮੇਰਾ ਗਾਲਾਂ ਕਿੰਨੀਆਂ
ਇਹਨੇ ਛੁੱਟੋ ਇਹਨੂੰ ਭੈਣ ਚੋਦ ਨੂੰ, ਲੰਮੇ ਪਾਓ ਇੱਥੇ ਜਰਾ ਇਹਨੂੰ। ਭੈਣ ਚੋਦ ਨੂੰ ਪੱਗ ਲਾਈ ਇਹਨੇ ਬਣਾ ਇਹਨੇ ਮੁੰਡੇ ਦੀ।
ਕਿੱਥੇ ਆਪਣਾ ਮੁੰਡਾ? ਕਿੱਥੇ ਜਿਹਦੀ ਪੱਗ ਲਾਈ ਆ? ਉਹ ਅੰਦਰ ਬੈਠਾ ਮੁੰਡਾ, ਉਹਨੂੰ ਲਿਆਓ।
ਕੱਢ ਬਾਹਰ ਇਹਨੂੰ ਮੁੰਡੇ ਆਵਾਜ਼ ਮਾਰ ਦੋ ਫੜ ਕੇ ਇੱਥੇ।
ਉਹ ਕਿੰਮਤ ਚੰਗੀ ਆ ਤੇ ਲਾ ਕੇ ਮੁਲਾਜ਼ਮਾਂ ਕੋਲ ਆ। ਤੈਨੂੰ ਅੰਦਰ ਵਾੜ ਦਾਂਗੇ ਇੱਥੇ ਸੜਕ ਦੇ ਵਿੱਚ ਮੀਂਹ ਕਰਕੇ।
ਆਹੀ ਆਹੀ ਆ ਸਾਈਡ ਤੇ ਲਾ ਲਓ। ਤੁਸੀਂ ਕਰ ਦੋ ਓਏ, ਆਪ ਕਰ ਲਓ।
ਠੀਕ ਆ। ਬੱਚੇ ਕਰਾਉਣਾ ਤੇ ਅਸੀਂ ਤੇਰੇ ਨਾਲ, ਠੀਕ ਹੈ? ਪੱਗ ਲਾਈ ਤੇ ਬੱਚਾ ਹੋਣਾ ਤੇ ਡਰਨ ਦੀ ਲੋੜ ਨਹੀਂ ਕੋਈ।
ਇਕੱਠੇ ਸਮਾਨ ਲੈਣ ਆਏ ਆ।
ਰਿਸ਼ਤੇਦਾਰ ਦੇ
ਆ, ਮੈਂ ਕੋਈ ਏਡੀ ਗੱਲ ਨਹੀਂ ਆ।
ਉਹ ਯਾਰ, ਮੈਂ ਸਮਝਦਾ ਤੇਰੀ ਗੱਲ, ਪਰ ਕਹਿਣ ਦਾ ਭਾਵ ਆ ਵੀ ਆਹ ਹੁਣ ਅਸੀਂ ਦੋ ਬੈਠੇ ਆ ਨਾ, ਭਾਵੇਂ ਇਹ ਸਗੇ ਭਰਾ ਹੀ ਆ, ਇੱਕ ਦੂਜੇ ਦੀ ਦਸਤਾਰ ਲਾਉਣ ਦਾ ਬਾਜ਼ਾਰ ਦੇ ਵਿੱਚ ਕੀ ਕੰਮ ਆ? ਬੇਅਦਬੀ ਇਹਨਾਂ ਦੀ ਥੋੜੀ, ਬੇਅਦਬੀ ਦਸਤਾਰ ਦੀ ਹੋਈ ਆ, ਬੇਅਦਬੀ ਦੇ ਕੇਸਾਂ ਦੀ ਆ। ਇਹ ਜੋ ਕੁਛ ਆ ਮਹਾਰਾਜ ਦਸਵੇਂ ਪਾਤਸ਼ਾਹ ਦਾ ਵਾ, ਅਸੀਂ ਉਹਨਾਂ ਦੀ ਬੇਅਦਬੀ ਕਰਦੇ ਆ? ਇਹ ਕੇਸ ਇਹਨੇ ਨੰਗੇ ਕਰਕੇ, ਇਹਦੇ ਥੋੜੀ ਇਹ ਕੇਸ ਹੈ, ਕੇਸ ਇਹਦੇ ਨਹੀਂ ਗੇ, ਦਾੜੀ ਮੋਛੇ ਦੀ ਨਹੀਂ ਗੀ, ਇਹ ਦਸਵੇਂ ਪਾਤਸ਼ਾਹ ਦੀ ਆ। ਇਹ ਸਾਡੇ ਵਿਰਸੇ 'ਚ ਮਿਲਿਆ ਵਾ ਸਭ ਕੁਝ। ਇਹ ਥੋੜਾ ਵੀ ਸਗਾ ਭਰਾ ਦਸਤਾਰ ਲਾਹ ਕੇ ਰੋਡ 'ਚ ਸੁੱਟ ਦੂਗਾ। ਇਹ ਜਿੰਨੀਆਂ ਜੁੱਤੀਆਂ ਉਹਦੇ ਚਾਹੀਦੀਆਂ, ਓਨੀਆਂ ਇਹਦੇ ਚਾਹੀਦੀਆਂ ਜਿਹਨੇ ਦਸਤਾਰ ਲੁਹਾਈ ਆ।
ਉਹ ਤਾਂ ਸਰ ਪੱਕਾ ਪਹਿਲਾਂ
ਇਹ ਪਰਚਾ ਇਹਦੇ ਬਰਾਬਰ ਦਾ ਹੋਣਾ ਚਾਹੀਦਾ। ਦਸਤਾਰ ਦਾ ਲਾਹੁਣ ਦਾ ਕੀ ਮਤਲਬ ਆ? ਦਸਤਾਰ ਇਹਨਾਂ ਲੋਕਾਂ ਖੇਡ ਬਣਾਤੀ ਆ।
ਸਹੀ ਗੱਲ ਬਾਬਾ ਜੀ, ਲੱਖ ਰੁਪਏ ਦੀ।
ਚੌਂਕੀ ਚੌਂਕੀ।